ਚੰਦ ਸਕਿੰਟਾਂ ਸੰਸਦ ਮੈਂਬਰਾਂ ਨੇ ਹਲੇ ਸੌਹ ਚੁੱਕਣੀ ਆ ਹਲੇ ਜੋੜ ਤੋੜ ਦਾ ਸਿਲਸਿਲਾ ਚੱਲ ਰਹੀ ਆ ਸੌਹ ਚੁੱਕਣ ਤੋਂ ਪਹਿਲਾਂ ਪਹਿਲਾਂ ਜਿਸ ਤਰੀਕੇ ਦੇ ਨਾਲ ਕੰਗਣਾ ਰਣੋਤ ਨੂੰ ਸਨਮਾਨ ਮਿਲ ਗਿਆ ਸਨਮਾਨ ਪੌਮਿਆਂ ਦੇ ਵਿੱਚ ਅੱਡੇ ਸੇ ਜਿਸ ਤਰੀਕੇ ਦਾ ਸਨਮਾਨ ਮਿਲ ਗਿਆ ਮੇਰਾ ਖਿਆਲ ਆ ਵੀ ਇਹ ਉਹਦੇ ਵਾਸਤੇ ਵੀ ਚੇਤੇ ਰੱਖਣਯੋਗ ਗੱਲ ਬਣ ਜਾਣੀ ਆ ਜਿਹੜੀਆਂ ਖਬਰਾਂ ਚੰਡੀਗੜ੍ਹ ਦੇ 에ਅਰਪੋਰਟ ਤੋਂ ਆਈਆਂ ਉਹਨਾਂ ਮੁਤਾਬਕ ਕੁਲਵਿੰਦਰ ਕੌਰ ਨਾਂ ਦੀ ਇੱਕ ਪੰਜਾਬਣ ਦੇ ਵੱਲੋਂ ਜਿਹੜੀ ਕਿ ਸੀਆਈਐਸਐਫ ਦੀ ਨੌਕਰੀ ਕਰਦੀ ਆ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਦੇ ਵਿੱਚ ਨੌਕਰੀ ਕਰਦੀ ਆ ਉਹਦੇ ਨਾਲ ਕੰਗੜਾ ਰਣੋਤ ਦੀ ਬਹਿਸ ਹੋਈ ਹੈ ਤੇ ਉਸ ਤੋਂ ਬਾਅਦ ਕੁਲਵਿੰਦਰ ਕੌਰ ਨੇ ਕੰਗੜਾ ਰਣੋਤ ਦੀ ਗੱਲ ਦੇ ਉੱਤੇ ਟਕਾ ਕੇ ਚਪੇੜ ਮਾਰੀ ਹੈ ਹਾਲਾਂਕਿ ਅਸੀਂ ਨਿੱਜੀ ਤੌਰ ਦੇ ਉੱਤੇ ਚਪੇੜਾ ਮਾਰਨ ਦੇ ਹੱਕ ਦੇ ਵਿੱਚ ਨਹੀਂ ਪਰ ਪਤਾ ਨਹੀਂ ਉੱਥੇ ਕਿਹੜੀ ਕਿਹੜੀ ਗੱਲਬਾਤ ਹੋਈ ਹੋਣੀ ਆ ਪਹਿਲੀ ਖਬਰ ਇਹ ਆਈ ਆ ਅੰਗਰੇਜ਼ੀ ਅਖਬਾਰਾਂ ਦੇ ਹਵਾਲੇ ਨਾਲ ਮੀਡੀਆ ਦੇ ਹਵਾਲੇ ਨਾਲ ਕਿ ਕੰਗੜਾ ਰਣੋਤ ਜਿਹੜੀ ਕਿ ਵਿਸਤਾਰਾ 에ਅਰਲਾਈਨ ਦੇ ਰਾਹੀਂ ਚੰਡੀਗੜ੍ਹ ਦੇ 에ਅਰਪੋਰਟ ਤੋਂ ਦਿੱਲੀ ਦੇ ਵੱਲ ਜਾ ਰਹੀ ਸੀ ਬੀਜੇਪੀ ਦੀ ਇੱਕ ਮੀਟਿੰਗ ਦੇ ਵਿੱਚ ਉਹਨੇ ਸ਼ਾਮਲ ਹੋਣਾ ਉਹ ਜਦੋਂ ਸਿਕਿਉਰਿਟੀ ਚੈਪ ਹੁੰਦੀ ਹੈ ਤੇ ਉਥੇ ਟ੍ਰੇ ਦੇ ਵਿੱਚ ਆਪਾਂ ਆਪਦੇ ਮੋਬਾਈਲ ਆਪਣੀ ਬੈਲਟ ਆਪਣਾ ਹੋਰ ਨਿੱਤ ਸੁੱਕ ਪਰਸ ਵਿੱਚਲਾ ਸਮਾਨ ਰੱਖਦੇ ਆ ਸਾਰੇ ਰੱਖਦੇ ਆਸੀਂ ਵੀ ਰੱਖਦੇ ਤੁਸੀਂ ਵੀ ਰੱਖਦੇ ਹੋ ਪਰ ਕੰਗਣਾ ਨੇ ਕਹਿੰਦੇ ਆ ਕਿ ਟ੍ਰੇ ਦੇ ਵਿੱਚ ਆਪਣਾ ਮੋਬਾਈਲ ਰੱਖਣ ਤੋਂ ਇਨਕਾਰ ਕਰਤਾ ਉਥੇ ਕੁਲਵਿੰਦਰ ਕੌਰ ਨਾਲ ਜਿਹੜੀ ਡਿਊਟੀ ਦੇ ਉੱਤੇ ਕਰਮਚਾਰੀ ਆ ਜਿਹੜੀ ਕਿ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਉਂਦੀ ਹੋਊਗੀ ਜਿਹਨੇ ਪਰਵਾਹ ਨਹੀਂ ਕੀਤੀ ਵੀ ਭਾਈ ਕੰਗਣਾ ਤੇ ਮੰਡੀ ਖੇਤਰ ਤੋਂ ਹੁਣੇ-ਹੁਣੇ ਚੁਣੀ ਗਈ ਆ ਤੇਰੀ ਪਹੁੰਚ ਵੀ ਹੈਗੀ ਆ ਉਹਨੇ ਉਹਨੂੰ ਕਿਹਾ ਜੀ ਕਿ ਤੁਸੀਂ ਇੱਥੇ ਟ੍ਰੇ ਦੇ ਵਿੱਚ ਰੱਖੋ ਮੋਬਾਈਲ ਅਫੀਗਿਓ ਸਕਿਉਰਿਟੀ ਚੱਕ ਦੇ ਲਈ ਸਕਿੰਦਰ ਦੇ ਵਿੱਚ ਨਹੀਂ ਕਢਣਾ ਹੁੰਦਾ ਪਰ ਕਹਿੰਦੇ ਦੀ ਉਹ ਉੱਥੇ ਮੰਨੀ ਨਹੀਂ ਗਾ ਕੋਈ ਵੀ ਹੋਰ ਕਾਰਨ ਬਣ ਗਿਆ ਤੇ ਜਿਹਦੇ ਕਰਕੇ ਬਾਅਦ ਵਿੱਚ ਤੁੰਤੂ ਮਮਾ ਹੋਈ ਤੇ ਫਿਰ ਕਹਿੰਦੇ ਆ ਕਿ ਟਕਾ ਕੇ ਇੱਕ ਚਪੇੜ ਪੁਲਵਿੰਦਰ ਕੌਰ ਨੇ ਕੰਗੜਾ ਰਣੋਤ ਦੀ ਗੱਲ ਉੱਥੇ ਝੜ ਦਿੱਤੀ ਆ ਦੂਜੀ ਜਾਣਕਾਰੀ ਇਹਦੇ ਬਤਲਕੇ ਦੀ ਆ ਰਹੀ ਆ ਕਿ ਕੰਗੜਾ ਰਣੋਤ ਨੇ ਕਿਸਾਨ ਅੰਦੋਲਨ ਦੇ ਮੌਕੇ ਬਹੁਤ ਬਹੁਤ ਕਿਸਾਨਾਂ ਦੇ ਬਾਰੇ ਮਜ਼ਦੂਰਾਂ ਦੇ ਬਾਰੇ ਅਵਾ ਤਵਾ ਬੋਲਿਆ ਉਹਨੇ ਕਦੇ ਕਿਸਾਨਾਂ ਨੂੰ ਅਤਵਾਦੀ ਕਿਹਾ ਕਦੇ ਮਹਿੰਦਰਪੁਰ ਬੇਬੇ ਵਰਗੀਆਂ ਔਰਤਾਂ ਨੂੰ 100-100 ਰੁਪਏ ਤੇ ਵੇਚਣ ਵਾਲੀਆਂ ਕਿਹਾ ਕਦੇ ਕੁਝ ਕਿਹਾ ਤੇ ਕਦੇ ਕੁਝ ਕਿਹਾ ਜਿਹਦੇ ਕਰਕੇ ਅੱਜ ਵੀ ਪੰਜਾਬ ਦੇ ਹਰਿਆਣੇ ਦੇ ਬਾਕੀ ਵੱਖ-ਵੱਖ ਸੂਬਿਆਂ ਦੇ ਕਿਸਾਨਾਂ ਦੇ ਮਜ਼ਦੂਰਾਂ ਦੇ ਖੇਤੇ ਦੇ ਵਿੱਚ ਉਹ ਗੱਲਾਂ ਗੂਜ ਰੀਆਂ ਕਿ ਟੰਗੜਾ ਨੇ ਸਾਡੇ ਬਾਰੇ ਤੇ ਹੋਰ ਵੱਖ-ਵੱਖ ਲੋਕਾਂ ਨੇ ਕਿਸੇ ਵੀ ਧਿਰ ਦੇ ਹੋਣ ਉਹਨਾਂ ਨੇ ਸਾਡੇ ਖਿਲਾਫ ਕੀ ਕੀ ਕਿਵੇਂ-ਕਿਵੇਂ ਬੋਲਿਆ ਕਿਵੇਂ-ਕਿਵੇਂ ਅੱਗ ਉਗਲਿਆ ਇਹਨਾਂ ਦੋਹਾਂ ਗੱਲਾਂ ਦੇ ਵਿੱਚੋਂ ਜਿਹੜੀ ਮਰਜ਼ੀ ਗੱਲ ਸਹੀ ਹੋਵੇ ਭਾਵੇਂ ਮੋਬਾਈਲ ਦਾ ਰੌਲਾ ਹੋਵੇ ਤੇ ਭਾਵੇਂ ਕਿਸਾਨ ਅੰਦੋਲਨ ਦਾ ਅਸਰ ਹੋਵੇ ਜੋ ਕੁਝ ਉਹ ਦੋਨੇ ਬੋਲਿਆ ਉਦੇ ਵਿੱਚ ਤੰਗੜਾ ਰਣੌਤ ਦੇ ਲਈ ਹੀ ਸਬਕ ਵਾਲੀ ਗੱਲ ਹੈ ਵੀ ਜੇ ਤਾਂ ਭਾਈ ਟਰੇ ਦੇ ਵਿੱਚ ਮੋਬਾਈਲ ਰੱਖਣਾ ਸੀ ਤਾਂ ਪਹਿਲ ਦੇ ਆਧਾਰ ਦੇ ਉੱਤੇ ਰੱਖ ਲੈਣਾ ਚਾਹੀਦਾ ਫੇਰ ਕੀ ਹੋ ਗਿਆ ਹੁਣੇ-ਹੁਣੇ ਚੁਣੇ ਗਏ ਅੱਡੀ ਵੀ ਕਿਹੜੀ ਤੁਸੀਂ ਵੱਡੀ ਤੋਪ ਬਣ ਗਏ ਆ ਅਰਦਾ ਸਿਕਿਉਰਿਟੀ ਚੈੱਕ ਕਰਵਾਓ ਜਿਵੇਂ ਕਿ ਬਾਕੀ ਲੋਕ ਕਤਾਰ ਦੇ ਵਿੱਚ ਲਾ ਕੇ ਕਰਵਾਉਂਦੇ ਜਿਵੇਂ ਕਿ ਦੁਨੀਆਂ ਦੇ ਵੱਖ-ਵੱਖ ਹਿੱਸੇ ਵਿੱਚ ਕਰਵਾਈ ਜਾਂਦੀ ਹੈ ਤੇ ਜੇਕਰ ਭਾਈ ਕੁਲਵਿੰਦਰ ਕੌਰ ਨੂੰ ਗੁੱਸਾ ਇਸ ਗੱਲ ਦਾ ਕਿ ਭਾਈ ਕਿਸਾਨਾਂ ਨੂੰ ਡੋੜਨ ਦੇ ਮੌਕੇ ਇਹਨੇ ਕੀ ਕੁਝ ਬੋਲਿਆ ਇਹ ਇਹ ਗੱਲ ਇਕੱਲੀ ਕੁਲਵਿੰਦਰ ਕੌਰ ਦੀ ਨਹੀਂ ਪੰਜਾਬੀਆਂ ਦੇ ਮਨ ਦੇ ਵਿੱਚ ਵੀ ਬਹੁਤ ਗੁੱਸਾ ਹੈ ਕਿ ਭਾਈ ਕੰਗੜਾ ਲਣਾਉਤ ਨੇ ਸਮੇਂ-ਸਮੇਂ ਦੇ ਉੱਤੇ ਸਾਨੂੰ ਕੀ ਕੁਝ ਕਿਹਾ ਮੈਨੂੰ ਚੰਗੀ ਤਰ੍ਹਾਂ ਚੇਤੇ ਆ ਵੀ ਇੱਕ ਵਾਰ ਚੰਡੀਗੜ੍ਹ ਦੇ ਵਿੱਚ ਔਰਤਾਂ ਨੇ ਘੇਰਿਆ ਸੀ ਕੰਗੜਾ ਲਣਾਉਤ ਨੂੰ ਉਦੋਂ ਨੇ ਮਾफी ਮੰਗੀ ਸੀ ਪਰ ਜਦੋਂ ਉਸ ਥਾਂ ਤੋਂ ਕਾਰ ਲੈ ਕੇ ਨਿਕਲ ਗਈ ਬਾਅਦ ਦੇ ਵਿੱਚ ਇਹ ਗੱਲ ਵੀ ਮੈਂ ਕੋਈ ਮਾਫੀ ਮੁਫੀ ਨਹੀਂ ਮੰਗੀ ਪੌਣੀ ਕੀ ਇੰਡਸਟਰੀ ਦੇ ਨਾਲ ਰੌਲਾ ਚੱਲਦਾ ਕੰਗੜਾ ਲਣਾਉਤ ਦਾ ਤੇ ਪੂਰੇ ਕਸਬਿਆਂ ਨਾਲ ਰੌਲਾ ਚੱਲਦਾ ਤੇ ਪੰਜਾਬ ਦੇ ਅੱਧੇ ਕਾਇਕਾ ਨਾਲ ਰੌਲਾ ਚੱਲਦਾ ਯਾਨੀ ਕਿ ਸਮੇ ਸਮੇ ਦੇ ਉਤੇ ਉਹ ਇਹੋ ਜੇ ਸ਼ਬਦ ਤੱਤੇ ਭਾਰੇ ਕੌੜੇ ਮੂੰਹ ਦੇ ਵਿੱਚੋਂ ਅਗਨੂਮਾ ਕੱਢਦੀ ਰਹੀ ਐ ਜਿਹਦੇ ਕਰਕੇ ਉਹਨੂੰ ਹੱਥਾਂ ਨਾਲ ਦਿੱਤੀਆਂ ਹੋਈਆਂ ਡੰਡਾ ਮੂੰਹ ਨਾਲ ਖੋਲੜੀਆਂ ਪੈ ਰੀਆਂ ਜਾਂ ਪੈ ਸਕਦੀਆਂ ਜਾਂ ਕਿਸੇ ਨੂੰ ਵੀ ਜੇਕਰ ਮੈਂ ਵੀ ਕਿਸੇ ਦੇ ਬਾਰੇ ਕੌੜੇ ਸ਼ਬਦ ਬੋਲਾਂ ਤੁਸੀਂ ਕਿਸੇ ਦੇ ਬਾਰੇ ਬੋਲੋ ਆਪਾਂ ਇਦਾਂ ਦੇ ਗੰਦੇ ਸ਼ਬਦ ਵਰਤੀਏ ਕਿਉਂਕਿ ਜਿਹੜੇ ਬੰਦੇ ਨੂੰ ਆਦਤ ਪਈ ਹੁੰਦੀ ਐ ਤਵਾ ਲਾਉਣ ਦੀ ਆਰ ਲਾਉਣ ਦੀ ਗੰਦੇ ਸ਼ਬਦਾਂ ਦੀ ਵਰਤੋਂ ਕਰਨ ਦੀ ਮੂੰਹ ਦੇ ਵਿੱਚੋਂ ਅਗ ਕੱਢਣ ਦੀ ਉਹਨੇ ਤਾਂ ਬਹੁਤ ਸਾਰੇ ਲੋਕਾਂ ਦੇ ਬਾਰੇ ਪਹਿਜਣਾ ਕੁਝ ਕਹਿਆ ਹੁੰਦਾ ਉਹ ਤਾਂ ਭੁੱਲ ਜਾਂਦਾ ਪਰ ਜਿੰਨਾ ਬਾਰੇ ਕਿਹਾ ਹੁੰਦਾ ਫਿਰ ਉਹ ਨਹੀਂ ਪੁੱੜਦੇ ਉਹਨਾਂ ਦੇ ਵਿੱਚੋਂ ਜੇਕਰ ਕੁਝ ਦੇ ਵੀ ਤੇ ਤੇ ਦੀ ਸਲੇਟ ਦੇ ਉੱਤੇ ਉਹ ਗੱਲ ਉੱਕਰੀ ਰਹਿ ਜਾਏ ਤੇ ਫਿਰ ਭਾਈ ਲੈਣ ਦੇ ਦੇਣੇ ਪੈ ਜਾਂਦੇ ਆ ਸੋ ਬੇਨਤੀ ਆ ਕਿ ਭਾਈ ਕੰਗੜਾ ਲੋਤ ਨੂੰ ਇਸ ਗੱਲ ਤੋਂ ਜਿਹੜੀ ਅੱਜ ਵਾਪਰੀ ਹੈ ਚੰਡੀਗੜ੍ਹ ਦੇ 에ਰਪੋਰਟ ਦੇ ਉੱਤੇ ਜਿਹੜੀ ਕਿ ਖਬਰਾਂ ਦੇ ਵਿੱਚ ਆਈ ਹੈ ਇਸ ਤੋਂ ਬਾਅਦ ਸਬਕ ਲੈਣਾ ਚਾਹੀਦਾ ਜੇ ਤਾਂ ਸਿਕਿਉਰਿਟੀ ਚੈੱਕ ਹੋਣ ਵਾਲੀ ਗੱਲ ਹੈ ਤੇ ਬੰਦੇ ਬਣ ਕੇ ਗੱਜ ਵਾਂਗੂ ਸਿੱਧੇ ਹੋ ਕੇ ਆਪਣੀ ਸਿਕਿਉਰਿਟੀ ਚੈੱਕ ਕਰਾ ਲੈਣੀ ਚਾਹੀਦੀ ਹੈ ਧੌਣ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਵਾਲਾ ਜਾਂ ਕੋਈ ਵੀ ਅਧਿਕਾਰੀ ਵਾਲਾ ਜਾਂ ਬਹੁਤ ਵੱਡੇ ਰਤਵੇ ਵਾਲਾ ਕੀਲਾ ਕੱਢ ਦੇਣਾ ਜੇ ਇਕੱਤਰ ਭਾਈ ਕਿਸਾਨ ਅੰਦੋਲਨ ਦੀ ਗੱਲ ਹੈ ਤਾਂ ਕਿਸਾਨ ਵਿਚਾਰੇ ਅੱਜ ਵੀ ਸੰਘਰਸ਼ ਕਰ ਰਹੇ ਆ ਬਾਰਡਰਾਂ ਦੇ ਉੱਤੇ ਬੈਠੇ ਆ ਸ਼ੰਭੂ ਤੇ ਤਖਨੌਰੀ ਬਾਰਡਰ ਤੇ ਬੈਠੇ ਆ ਉਹਨਾਂ ਦੇ ਨਾਲ ਕੋਲੋਲਾ ਨਹੀਂ ਕਰਨੀਆਂ ਚਾਹੀਨੀਆਂ ਉਹਨਾਂ ਨੂੰ ਅਵਾ ਤਵਾ ਨਹੀਂ ਬੋਲਣਾ ਚਾਹੀਦਾ ਤੁਹਾਡਾ ਸੂਤ ਲੱਗ ਗਿਆ ਫਿਲਮਾਂ ਦੇ ਵਿੱਚ ਨਹੀਂ ਸੀ ਲੱਗ ਰਿਹਾ ਤੁਸੀਂ ਭਾਈ ਮੈਂਬਰ ਪਾਰਲੀਮੈਂਟ ਬਣੇ ਆ ਮੰਡੀ ਖੇਤਰ ਤੋਂ 74000 ਤੋਂ ਵੱਧ ਵੋਟਾਂ ਦੇ ਫਰਕ ਨਾਲ ਪੰਗੜਾ ਲੜਨੋਂ ਤੇ ਪਹਿਲੀ ਵਾਰ ਚੋਣ ਲੜ ਕੇ ਜਿੱਤਨ ਵਿੱਚ ਕਾਮਯਾਬ ਹੋਈ ਹੈ ਵਿਕਰਮਾ ਦੇਤਿਆ ਸਿੰਘ ਨੂੰ ਹਰਾਇਆ ਜਿਨ੍ਹਾਂ ਦੀ ਮਾਤਾ ਉੱਥੋਂ ਮੰਡੀ ਖੇਤਰ ਤੋਂ ਮੈਂਬਰ ਪਾਰਲੀਮੈਂਟ ਸੀ ਮਾਰੇ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਜੋ ਮਰਜ਼ੀ ਕਰਾਂਗੇ ਤੇ ਜਿਵੇਂ ਮਰਜ਼ੀ ਕਵਾਂਗੇ ਤੇ ਜੋ ਗੱਲਾਂ ਅਤੀਤ ਦੇ ਵਿੱਚ ਕਹੀਆਂ ਉਹ ਸਾਰੀਆਂ ਚੇਤੇ ਦੇ ਵਿੱਚੋਂ ਲੋਕਾਂ ਦੇ ਨਿਕਲ ਜਾਣੀਆਂ ਮੈਂ ਹਮੇਸ਼ਾ ਇਸ ਗੱਲ ਦੀ ਬੇਨਤੀ ਕਰਦਾ ਭਾਵੇਂ ਕੋਈ ਫਿਲਮੀ ਕਲਾਕਾਰ ਆ ਭਾਵੇਂ ਗਵਈਆ ਭਾਵੇਂ ਨੇਤਾ ਭਾਵੇਂ ਪੱਤਰਕਾਰ ਆ ਭਾਵੇਂ ਵਪਾਰੀ ਆ ਭਾਵੇਂ ਕਾਰੋਬਾਰੀ ਆ ਭਾਵੇਂ ਕੋਈ ਵੀ ਆ ਉਹ ਤੋਲ ਕੇ ਬੋਲੇ ਸ਼ਬਦਾਂ ਦੀ ਸ਼ਲੀਨਤਾ ਨੂੰ ਸਮਝੇ ਸੋਚ ਸਮਝ ਕੇ ਚੱਲੇ ਆਪਾਂ ਨਾ ਗਵਾਵੇ ਅਵਾ ਤਵਾ ਨਾ ਬੋਲੇ ਕਿਉਂਕਿ ਅਗਲੇ ਨੂੰ ਵੀ ਗੁੱਸਾ ਆ ਸਕਦਾ ਹੈ ਤੇ ਹੁਣ ਜਿਹੜਾ ਚਪੇਟ ਮਾਰਨ ਦੇ ਕਰਕੇ ਜਿਵੇਂ ਕਿ ਖਬਰਾਂ ਸਾਹਮਣੇ ਆਈਆਂ ਕੁਲਵਿੰਦਰ ਕੌਰ ਦੇ ਨਾਲ ਕੀ ਕਾਨੂੰਨੀ ਕਾਰਵਾਈ ਹੋਣੀ ਸਾਨੂੰ ਇਸ ਗੱਲ ਦਾ ਪਤਾ ਨਹੀਂਗਾ ਪਰ ਕੰਗੜਾ ਨਾਲ ਦਿੱਲੀ ਦੇ ਵਿੱਚ ਪਹੁੰਚ ਚੁੱਕੀ ਹੈ ਉਹਨੇ ਆਪਣੀ ਪਾਰਟੀ ਦੀ ਇੱਕ ਮੀਟਿੰਗ ਦੇ ਵਿੱਚ ਹਿੱਸਾ ਲੈਣਾ ਪਰ ਸੋਚ ਉੱਕੜ ਤੋਂ ਪਹਿਲਾਂ ਪਹਿਲਾਂ ਜਿਸ ਤਰੀਕੇ ਦੇ ਨਾਲ ਉਹਨੂੰ ਸਨਮਾਨ ਪੱਤਰ ਮਿਲ ਗਿਆ ਮੇਰਾ ਕਹਿ ਲਾ ਤਾਂ ਕੰਗੜਾ ਵਾਸਤੇ ਇਹ ਸੋਚਣ ਸਮਝਣ ਵਾਲੀ ਗੱਲ ਹੈ